ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇਕੀ ਵਿੱਚ ਦੋ ਧਿਰਾਂ ਵਿਚਕਾਰ ਹੋਈ ਲੜਾਈ ਨੇ ਧਾਰਿਆ ਖੂਨੀ ਰੂਪ, ਚੱਲੀਆਂ ਗੋਲੀਆਂ। ਛੁਡਾਉਣ ਗਏ ਨੌਜਵਾਨ ਦੇ ਪੱਟ ਵਿੱਚ ਵੱਜੀ ਗੋਲੀ, ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ, ਪੁਲਿਸ ਕਰ ਰਹੀ ਜਾਂਚ। ਫਿਰੋਜ਼ਪੁਰ ਦੇ ਨਜ਼ਦੀਕੀ ਪਿੰਡ ਖਾਈ ਫੇਮੇਕੀ ਵਿਖੇ ਬੁੱਧਵਾਰ ਦੇਰ ਸ਼ਾਮ ਦੋ ਧਿਰਾਂ ਵਿੱਚ ਹੋਈ ਲੜਾਈ ਨੇ ਉਸ ਵੇਲੇ ਖੂਨੀ ਰੂਪ ਧਾਰ ਲਿਆ ਜਦੋਂ ਲੜਾਈ ਦੌਰਾਨ ਨੌਬਤ ਗੋਲੀਬਾਰੀ ਤੱਕ ਆ ਪਹੁੰਚੀ। ਇਸ ਦੌਰਾਨ ਦੋਵਾਂ ਧਿਰਾਂ ਨੂੰ ਛੁਡਵਾਉਣ ਆਇਆ ਇੱਕ ਵਿਅਕਤੀ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ। ਜ਼ਖਮੀ ਦੀ ਪਛਾਣ ਪੈਂਤੀ ਸਾਲਾ ਬਲਜੀਤ ਸਿੰਘ ਵਜੋਂ ਹੋਈ ਹੈ। ਲੜਾਈ ਦੀ ਵਜ੍ਹਾ ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਦੀਆਂ ਦੋ ਧਿਰਾਂ ਵਿੱਚ ਕਿਸੇ ਗੱਲ ਤੋਂ ਲੈ ਕੇ ਵਧੀ ਤਕਰਾਰ ਲੜਾਈ ਦਾ ਰੂਪ ਧਾਰ ਗਈ। ਇਸ ਦੌਰਾਨ ਗੋਲੀਬਾਰੀ ਵੀ ਕੀਤੀ ਗਈ। ਗੋਲੀਬਾਰੀ ਦੌਰਾਨ ਲੜਾਈ ਛੁਡਵਾਉਣ ਗਏ ਪੈਂਤੀ ਸਾਲਾ ਬਲਜੀਤ ਸਿੰਘ ਨੂੰ ਗੋਲੀ ਲੱਗ ਗਈ। ਗੋਲੀ ਬਲਜੀਤ ਦੇ ਪੱਟ ਵਿੱਚ ਲੱਗੀ, ਜਿਸ ਕਰਕੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਸ ਨੂੰ ਤੁਰੰਤ ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਵਾਰਦਾਤ ਦੀ ਖਬਰ ਲੱਗਦਿਆਂ ਹੀ ਜ਼ਿਲ੍ਹਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਗੋਲੀ ਚੱਲਣ ਦੇ ਅਸਲੀ ਕਾਰਨਾਂ ਦਾ ਅਜੇ ਪਤਾ ਨਹੀਂ ਲੱਗਿਆ, ਪਰ ਜਾਂਚ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਖਾਈ ਫੇਮੇ ਕੇ ਕੀ ਨਾਮ ਕੀ ਲੜਕੇ ਦਾ?
ਖਾਈ ਫੇਮੇਕੀ। ਬਲਜੀਤ ਸਿੰਘ ਜੀ।
ਕਿੱਥੇ ਲੱਗੀ ਸਰ ਗੋਲੀ?
ਪੱਟ ਤੇ ਜੀ।
ਕੀ ਨਾਮ ਹੁੰਦਾ?
ਹਾਂਜੀ, ਬਲਜੀਤ ਸਿੰਘ ਜੀ।
ਕਿੰਨੀ ਕੁ ਉਮਰ ਆ?
ਉਮਰ ਹੈਗੀ ਬੱਤੀ ਸਾਲ, ਤੇਤੀ ਸਾਲ।
ਪਤਾ ਲੱਗਾ ਕਿੰਨੇ ਮਾਰੀ ਆ?
ਉਹ ਤਾਂ ਪਤਾ ਹੀ ਹੈ ਜੀ, ਉਹਨਾਂ ਨੂੰ ਪਤਾ ਹੀ ਹੈ, ਉਹ ਦੱਸਣਗੇ।
ਪਤਾ ਲੱਗਾ ਕੀ ਰੋਲਾ ਸੀ?
ਨਹੀਂ ਜੀ, ਰੋਲੇ ਦਾ ਨਹੀਂ ਪਤਾ ਲੱਗਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੇਸ਼ ਸਿੰਘ ਜੀ।
ਇਹਨਾਂ ਦੀ ਪਹਿਲਾਂ ਵੀ ਲੜਾਈ ਚੱਲਦੀ, ਇਹਨਾਂ ਕੋਈ ਯਾਰ ਦੋਸਤ ਸੀ ਮੁੰਡਾ ਜਿਹਦੇ ਗੋਲੀ ਵੱਜੀ ਆ, ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹ ਭਾਵੜੇ ਪਿੰਡ ਤੋਂ ਉਹ ਆਇਆ ਖਾਈ ਤੇ ਉਹਦੇ ਮੁੰਡੇ ਪੈ ਗਏ ਗਲ, ਇਹ ਉਹਨੂੰ ਮਗਰੋਂ ਛਡਾਉਣ ਗਏ ਸੀ ਤੇ ਜਦੋਂ ਛਡਾਉਣ ਗਏ ਪਹਿਲਾਂ ਉਹ ਵੱਟੇ ਮਾਰਦੇ ਰਹੇ ਇਹਨਾਂ ਦੇ ਤੇ ਇਹ ਪਿੱਛੇ ਹੋ ਗਏ, ਬਾਅਦ 'ਚ ਉਹਨਾਂ ਫਾਇਰ ਮਾਰਿਆ, ਇਹਦੀ ਲੱਤ ਅਹ, ਇੱਥੇ ਵੱਜ ਗਿਆ, ਪੱਟ 'ਤੇ ਵੱਜ ਗਿਆ।
ਉਹ ਕਿੰਨੇ ਜਣੇ ਸੀ?
ਉਹ ਚਾਰ ਪੰਜ ਜਣੇ ਹੈਗੇ ਸੀ।
ਕਾਹਤੇ ਸੀ?
ਇਹ ਮੋਟਰਸਾਈਕਲਾਂ ਤੇ ਹੋਣਗੇ, ਬਾਕੀ ਮੈਂ ਤਾਂ ਕੋਲ ਨਹੀਂ ਹੈਗਾ ਸੀ ਤੇ ਅਸੀਂ ਥੋੜਾ ਜਿਹਾ ਪਿੱਛੇ ਖੜੇ ਹੋਏ ਸੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਫਾਇਰ ਵੱਜਿਆ ਇਹ।
ਇਹ ਇਹ ਘਾਇਲ ਹੋਇਆ, ਕੀ ਨਾਮ ਕੀ ਇਹਦਾ?
ਬਲਜੀਤ ਸਿੰਘ, ਬਲਜੀਤ ਸਿੰਘ।
ਕਿੱਥੇ ਚ ਹੋਇਆ, ਕਿੱਥੇ ਇਹ ਮਸਲਾ?
ਇਹ ਖਾਈ ਫੇਮੇਕੀ ਜੀ।
ਉਹ ਬੰਦੇ ਕਿੱਥੋਂ ਦੇ ਸੀ?
ਉਹ ਭਾ ਗਾਮੇ ਵਾਲੇ ਭਾਵੜੇ ਦੇ ਸੀ ਸ਼ਾਇਦ ਹੀ।
ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ?
ਹਾਂਜੀ, ਕੋਈ ਲੜਾਈ ਚੱਲਦੀ ਸੀ ਪਹਿਲਾਂ।
ਪੁਰਾਣੀ ਰੰਜਿਸ਼ ਇਹਦੇ ਨਾਲ ਆ ਕਿ ਕਿਸੇ
ਨਾ ਨਾ, ਇਹਦੇ ਇਹਦੇ ਨਾਲ ਹੀ ਹੈ, ਜਿਨ੍ਹਾਂ ਦੇ ਮਗਰ ਗਿਆ ਸੀ ਉਹਨਾਂ ਦੇ ਨਾਲ ਹੀ।
ਕੀ ਨਾਂ ਤੁਹਾਡਾ ਜੀ?
ਗੁਰਮੁਖ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਫਰੈਂਡ ਹੀ ਜੀ।
ਆਇਆ ਸੀ ਸਾਡੇ ਕੋਲ, ਕੁਝ ਟਾਈਮ ਹੋ ਗਿਆ ਜੀ, ਹਾਲਤ ਕਾਫੀ ਸੀਰੀਅਸ ਹੈ ਇਹਨਾਂ ਦੀ।
ਡਾਕਟਰ ਸਾਹਿਬ, ਕਿੱਥੇ ਗੋਲੀ ਲੱਗੀ ਹੈ?
ਅਹ ਖੱਬੇ ਪੱਟ ਤੇ ਵੱਜੀ ਹੈ ਗੋਲੀ।
ਕੀ ਇਸ ਤਰ੍ਹਾਂ ਦੀ ਹਾਲਤ ਹੈ ਹੁਣ ਪੇਸ਼ੈਂਟ ਦੀ?
ਹਾਲਤ ਨਾਜ਼ੁਕ ਹੈ, ਕਾਫੀ ਖੂਨ ਨਿਕਲ ਚੁੱਕਿਆ ਹੈ, ਇੰਜਰੀ ਲੱਗ ਰਹੀ ਹੈ, ਵੈਸਕੂਲਰ ਇੰਜਰੀ ਲੱਗ ਰਹੀ ਹੈ।
ਇੱਕ ਅੰਸ਼।
ਕੀ ਨਾਮ ਆ ਸਰ ਉਹਦਾ?